ਸ਼੍ਰੀ ਮੁਕਤਸਰ ਸਾਹਿਬ ਦੇ ਵੱਖ-ਵੱਖ ਪਿੰਡ ਹਰਾਜ ਅਤੇ ਵੜਿੰਗ ਦੇ ਵਿੱਚ ਚੋਰਾਂ ਵੱਲੋਂ ਖੇਤਾਂ ਵਿੱਚ ਲੱਗੇ ਦੋ ਟਰਾਂਸਫਾਰਮਰ ਨੂੰ ਬਣਾਇਆ ਆਪਣਾ ਨਿਸ਼ਾਨਾ। ਜਾਣਕਾਰੀ ਦਿੰਦੇ ਹੋਏ ਖੇਤ ਮਾਲਕਾਂ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਦੇ ਵੱਲੋਂ ਉਹਨਾਂ ਦੇ ਖੇਤਾਂ ਵਿੱਚ ਲੱਗੇ ਟਰਾਂਸਫਾਰਮਰ ਨੂੰ ਚੋਰੀ ਕਰ ਲਿਆ। ਉਹਨਾਂ ਦੱਸਿਆ ਕਿ ਉਹ ਜਦੋਂ ਅੱਜ ਸਵੇਰੇ ਖੇਤ ਵਿੱਚ ਆਏ ਤਾਂ ਉਹਨਾਂ ਨੂੰ ਇਸ ਘਟਨਾ ਬਾਰੇ ਪਤਾ ਲੱਗਾ। ਉੱਥੇ ਹੀ ਕਿਸਾਨਾਂ ਨੇ ਦੱਸਿਆ ਕਿ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਖੇਤਾਂ ਵਿੱਚ ਕੱਦੂ ਕਰਨ ਲਈ ਪਾਣੀ ਦਾ ਹੁਣ ਕੋਈ ਪ੍ਰਬੰਧ ਨਹੀਂ ਰਿਹਾ। ਉੱਥੇ ਹੀ ਮੰਗ ਕੀਤੀ ਹੈ ਕਿ ਇਹਨਾਂ ਚੋਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾਵੇ ਅਤੇ ਅੱਗੇ ਤੋਂ ਅਜਿਹੀਆਂ ਘਟਨਾ ਨਾ ਵਾਪਰਨ। ਦੱਸ ਦਈਏ ਕਿ ਚੋਰਾਂ ਦੇ ਵੱਲੋਂ ਪਹਿਲਾਂ ਵੀ ਇਸੇ ਰੋਡ ਤੇ ਉੱਪਰ ਸਥਿਤ ਖੇਤਾਂ ਦੇ ਵਿੱਚੋਂ ਟਰਾਂਸਫਾਰਮਰ ਚੋਰੀ ਕਰ ਲਏ ਗਏ ਸਨ।
ਮੇਰਾ ਨਾਮ ਗੁਰਪਾਲ ਸਿੰਘ ਹੈ ਜੀ। ਆਪਣੇ ਖੇਤ ਰਾਤ ਟਰਾਂਸਫਾਰਮਰ ਲਾ ਕੇ ਲੈ ਗਏ ਚੋਰ। ਇਹ ਦੇਰ ਬੀਤੀ ਰਾਤ ਦੀ ਘਟਨਾ, ਰਾਤ ਗਿਆਰਾਂ ਵਜੇ ਤਾਂ ਅਸੀਂ ਮੋਟਰਾਂ ਬੰਦ ਕਰਕੇ ਗਏ ਆ ਕੇ। ਉਸ ਤੋਂ ਬਾਅਦ ਇਹ ਆਏ ਆ ਤੇ ਤਾਂਬਾ ਤੁੰਬਾ ਕੱਢ ਕੇ ਲੈ ਗਏ ਵਿੱਚੋਂ, ਤੇਲ ਕੱਢ ਕੇ ਲੈ ਗਏ ਸਾਰਾ ਇਹਦੇ ਵਿੱਚੋਂ। ਤੇ ਝੋਨੇ ਨੂੰ ਪਾਣੀ ਲਾਉਣ ਵਾਲਾ ਬਹੁਤ ਦਿੱਕਤ ਹੈ। ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਇਹ ਚੋਰਾਂ ਚੋਰਾਂ ਵਿਰੁੱਧ ਨੱਥ ਪਾਈ ਜਾਵੇ ਤੇ ਜਲਦ ਤੋਂ ਜਲਦ ਇਹਨਾਂ ਕਾਰਵਾਈ ਕੀਤੀ ਜਾਵੇ। ਪਹਿਲਾਂ ਵੀ ਟਰਾਂਸਫਾਰਮਰ ਲੈਂਦੇ ਰਹਿੰਦੇ, ਪਹਿਲਾਂ ਇੱਧਰ ਲੈ ਗਏ ਸੀ ਆਪਣਾ ਟਰਾਂਸਫਾਰਮਰ ਅੱਗੇ ਵੀ ਪਰਲਾ। ਹੁਣ ਇਹ ਪੁਰਾਣੇ ਟਰਾਂਸਫਾਰਮਰ ਲਾ ਕੇ ਲੈ ਜਾਂਦੇ, ਤਾਂਬਾ ਇਹਨਾਂ ਜ਼ਿਆਦਾ ਨਿਕਲਦਾ। ਤੇਲ ਕੱਢ ਕੇ ਲੈ ਗਏ, ਤਾਂਬਾ ਵੀ ਕੱਢ ਕੇ ਲੈ ਗਏ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ, ਚੋਰਾਂ ਨੂੰ ਨੱਥ ਪਾਈ ਜਾਵੇ।
ਮੇਰਾ ਨਾਮ ਸਵਰਾਜ ਸਿੰਘ ਸਨ of Jalore Singh, ਪਿੰਡ ਹਰਾਜ ਜੀ। ਰਾਤੀ ਜੀ ਮੇਰਾ ਟਰਾਂਸਫਾਰਮ ਚੋਰੀ ਲੈ ਕੇ ਸਮਾਨ ਕੱਢ ਕੇ ਜੀ ਸਾਰਾ। ਮੈਂ ਅੱਜ ਪਾਣੀ ਲਾਉਣਾ ਸੀ, ਕੱਦੂ ਕਰਨਾ ਸੀ, ਹੋਰ ਕੋਈ ਸਾਧਨ ਵੀ ਹੈ ਨਹੀਂ ਜੀ ਹੁਣ।
ਕੀ ਮੰਗ ਕੀ ਕਰਦੇ ਹੋ ਸਰਕਾਰ ਪ੍ਰਸ਼ਾਸਨ ਤੋਂ?
ਸਰਕਾਰ ਤੋਂ ਮੰਗ ਤਾਂ ਇਹੀ ਹੈ ਜੀ, ਮਿਲਣਾ ਚਾਹੀਦਾ ਚੋਰੀ ਦਾ, ਮਤਲਬ ਵੀ ਕਰਨੇ ਚਾਹੀਦੇ, ਫੜਨੇ ਚਾਹੀਦੇ ਬੰਦੇ ਜੋ ਇਹ ਕੰਮ ਕਰਦੇ। ਪਹਿਲਾਂ ਵੀ ਘਟਨਾ ਬਹੁਤ ਹੋ ਗਈਆਂ ਜੀ, ਪਹਿਲਾਂ ਬਹੁਤ ਟਰਾਂਸਫਾਰਮ ਲੱਥੇ ਜੀ, ਇੱਥੇ ਨੇੜੇ ਨੇੜੇ ਸਾਰੇ ਲਾ ਕੇ ਲੈ ਗਏ ਸੀਗੇ ਜੀ।
ਪਹਿਲਾਂ ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੁਸੀਂ ਇਸ ਸੰਬੰਧੀ?
ਸ- ਅੱਜ ਸ- ਕਰਾਂਗੇ ਜੀ ਰਿਪੋਰਟ ਇਹਨਾਂ।
ਠੀਕ ਹੈ।
ਸ਼੍ਰੀ ਮੁਕਤਸਰ ਸਾਹਿਬ ਦੇ ਵੱਖ-ਵੱਖ ਪਿੰਡ ਹਰਾਜ ਅਤੇ ਵੜਿੰਗ ਦੇ ਵਿੱਚ ਚੋਰਾਂ ਵੱਲੋਂ ਖੇਤਾਂ ਵਿੱਚ ਲੱਗੇ ਦੋ ਟਰਾਂਸਫਾਰਮਰ ਨੂੰ ਬਣਾਇਆ ਆਪਣਾ ਨਿਸ਼ਾਨਾ। ਜਾਣਕਾਰੀ ਦਿੰਦੇ ਹੋਏ ਖੇਤ ਮਾਲਕਾਂ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਦੇ ਵੱਲੋਂ ਉਹਨਾਂ ਦੇ ਖੇਤਾਂ ਵਿੱਚ ਲੱਗੇ ਟਰਾਂਸਫਾਰਮਰ ਨੂੰ ਚੋਰੀ ਕਰ ਲਿਆ। ਉਹਨਾਂ ਦੱਸਿਆ ਕਿ ਉਹ ਜਦੋਂ ਅੱਜ ਸਵੇਰੇ ਖੇਤ ਵਿੱਚ ਆਏ ਤਾਂ ਉਹਨਾਂ ਨੂੰ ਇਸ ਘਟਨਾ ਬਾਰੇ ਪਤਾ ਲੱਗਾ। ਉੱਥੇ ਹੀ ਕਿਸਾਨਾਂ ਨੇ ਦੱਸਿਆ ਕਿ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਖੇਤਾਂ ਵਿੱਚ ਕੱਦੂ ਕਰਨ ਲਈ ਪਾਣੀ ਦਾ ਹੁਣ ਕੋਈ ਪ੍ਰਬੰਧ ਨਹੀਂ ਰਿਹਾ। ਉੱਥੇ ਹੀ ਮੰਗ ਕੀਤੀ ਹੈ ਕਿ ਇਹਨਾਂ ਚੋਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾਵੇ ਅਤੇ ਅੱਗੇ ਤੋਂ ਅਜਿਹੀਆਂ ਘਟਨਾ ਨਾ ਵਾਪਰਨ। ਦੱਸ ਦਈਏ ਕਿ ਚੋਰਾਂ ਦੇ ਵੱਲੋਂ ਪਹਿਲਾਂ ਵੀ ਇਸੇ ਰੋਡ ਤੇ ਉੱਪਰ ਸਥਿਤ ਖੇਤਾਂ ਦੇ ਵਿੱਚੋਂ ਟਰਾਂਸਫਾਰਮਰ ਚੋਰੀ ਕਰ ਲਏ ਗਏ ਸਨ।
ਮੇਰਾ ਨਾਮ ਗੁਰਪਾਲ ਸਿੰਘ ਹੈ ਜੀ। ਆਪਣੇ ਖੇਤ ਰਾਤ ਟਰਾਂਸਫਾਰਮਰ ਲਾ ਕੇ ਲੈ ਗਏ ਚੋਰ। ਇਹ ਦੇਰ ਬੀਤੀ ਰਾਤ ਦੀ ਘਟਨਾ, ਰਾਤ ਗਿਆਰਾਂ ਵਜੇ ਤਾਂ ਅਸੀਂ ਮੋਟਰਾਂ ਬੰਦ ਕਰਕੇ ਗਏ ਆ ਕੇ। ਉਸ ਤੋਂ ਬਾਅਦ ਇਹ ਆਏ ਆ ਤੇ ਤਾਂਬਾ ਤੁੰਬਾ ਕੱਢ ਕੇ ਲੈ ਗਏ ਵਿੱਚੋਂ, ਤੇਲ ਕੱਢ ਕੇ ਲੈ ਗਏ ਸਾਰਾ ਇਹਦੇ ਵਿੱਚੋਂ। ਤੇ ਝੋਨੇ ਨੂੰ ਪਾਣੀ ਲਾਉਣ ਵਾਲਾ ਬਹੁਤ ਦਿੱਕਤ ਹੈ। ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਇਹ ਚੋਰਾਂ ਚੋਰਾਂ ਵਿਰੁੱਧ ਨੱਥ ਪਾਈ ਜਾਵੇ ਤੇ ਜਲਦ ਤੋਂ ਜਲਦ ਇਹਨਾਂ ਕਾਰਵਾਈ ਕੀਤੀ ਜਾਵੇ।
ਪਹਿਲਾਂ ਵੀ ਟਰਾਂਸਫਾਰਮ ਲੈਂਦੇ ਰਹਿੰਦੇ, ਪਹਿਲਾਂ ਇੱਧਰ ਲੈ ਗਏ ਸੀ ਆਪਣਾ ਟਰਾਂਸਫਾਰਮ ਅੱਗੇ ਵੀ ਪਰਲਾ।
ਉਹ ਪਰ ਲੱਥਾ ਸੀਗਾ।
ਹੁਣ ਇਹ ਪੁਰਾਣੇ ਟਰਾਂਸਫਾਰਮ ਲਾ ਕੇ ਲੈ ਜਾਂਦੇ, ਤਾਂਬਾ ਇਹਨਾਂ ਜ਼ਿਆਦਾ ਨਿਕਲਦਾ। ਤੇਲ ਕੱਢ ਕੇ ਲੈ ਗਏ, ਤਾਂਬਾ ਵੀ ਕੱਢ ਕੇ ਲੈ ਗਏ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ, ਚੋਰਾਂ ਨੂੰ ਨੱਥ ਪਾਈ ਜਾਵੇ।
ਮੇਰਾ ਨਾਮ ਸਵਰਾਜ ਸਿੰਘ ਸਨ of Jalore Singh, ਪਿੰਡ ਹਰਾਜ ਜੀ। ਰਾਤੀ ਜੀ ਮੇਰਾ ਟਰਾਂਸਫਾਰਮ ਚੋਰੀ ਲੈ ਕੇ ਸਮਾਨ ਕੱਢ ਕੇ ਜੀ ਸਾਰਾ। ਮੈਂ ਅੱਜ ਪਾਣੀ ਲਾਉਣਾ ਸੀ, ਕੱਦੂ ਕਰਨਾ ਸੀ, ਹੋਰ ਕੋਈ ਸਾਧਨ ਵੀ ਹੈ ਨਹੀਂ ਜੀ ਹੁਣ।
ਕੀ ਮੰਗ ਕੀ ਕਰਦੇ ਹੋ ਸਰਕਾਰ ਪ੍ਰਸ਼ਾਸਨ ਤੋਂ?
ਸਰਕਾਰ ਤੋਂ ਮੰਗ ਤਾਂ ਇਹੀ ਹੈ ਜੀ, ਮਿਲਣਾ ਚਾਹੀਦਾ ਚੋਰੀ ਦਾ, ਮਤਲਬ ਵੀ ਕਰਨੇ ਚਾਹੀਦੇ, ਫੜਨੇ ਚਾਹੀਦੇ ਬੰਦੇ ਜੋ ਇਹ ਕੰਮ ਕਰਦੇ। ਪਹਿਲਾਂ ਵੀ ਘਟਨਾ ਬਹੁਤ ਹੋ ਗਈਆਂ ਜੀ, ਪਹਿਲਾਂ ਬਹੁਤ ਟਰਾਂਸਫਾਰਮ ਲੱਥੇ ਜੀ ਇੱਥੇ ਨੇੜੇ ਨੇੜੇ ਸਾਰੇ ਲਾ ਕੇ ਲੈ ਗਏ ਸੀਗੇ ਜੀ।
ਪਹਿਲਾਂ ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੁਸੀਂ ਇਸ ਸੰਬੰਧੀ?
ਸ- ਅੱਜ ਸ- ਕਰਾਂਗੇ ਜੀ ਰਿਪੋਰਟ ਇਹਨਾਂ।
ਠੀਕ ਹੈ।